ਢਿੱਲੋਂ ਸਾਹਿਬ, ਬੱਤੀ ਸਾਲ ਪਹਿਲਾਂ ਝੂਠੇ ਮੁਕਾਬਲੇ 'ਚ ਦੋ ਬੇਗੁਨਾਹਾਂ ਨੂੰ ਕਤਲ ਕਰਨ ਦੇ ਦੋਸ਼ ਤਹਿਤ ਦੋ ਪੁਲਸੀਏ ਦੋਸ਼ੀ ਕਰਾਰ ਦਿੱਤੇ ਆ ਜੀ।
ਬਿਲਕੁਲ ਜੀ, ਇਹ ਕੇਸ ਉੱਨੀ ਸੌ ਤਰਾਨਵੇਂ ਦਾ ਹੈ ਇਹਦੇ ਵਿੱਚ ਦੋ ਵਿਅਕਤੀਆਂ ਨੂੰ ਉਹਨਾਂ ਦੇ ਘਰਾਂ ਤੋਂ ਚੱਕਿਆ ਚੱਕਣ ਤੋਂ ਬਾਅਦ ਗੈਰ ਕਾਨੂੰਨੀ ਹਿਰਾਸਤ 'ਚ ਰੱਖਿਆ, ਤਸ਼ੱਦਦ ਕੀਤਾ ਤੇ ਫਿਰ ਇੱਕ ਝੂਠੇ ਮੁਕਾਬਲੇ 'ਚ ਉਹਨਾਂ ਨੂੰ ਕਤਲ ਕਰਤਾ।
ਜੀ। ਜੀ।
ਗੱਲ ਇੱਥੇ ਨਹੀਂ ਮੁੱਕੀ, ਸਗੋਂ ਉਹਨਾਂ ਦੀਆਂ ਜਿਹੜੀਆਂ ਬਾਡੀ ਸੀਗੀਆਂ, ਉਹਨਾਂ ਦੇ ਮ੍ਰਿਤਕ ਸਰੀਰ ਸੀ, ਉਹ ਪਰਿਵਾਰਾਂ ਨੂੰ ਨਹੀਂ ਸੌਂਪੇ ਔਰ ਉਹਨਾਂ ਦਾ ਦਾਹ ਸੰਸਕਾਰ ਵੀ ਇਹ ਕਹਿੰਦਿਆਂ ਕਰਤਾ ਕਿ ਇਹ ਅਣਪਛਾਤੇ ਹੈ ਪਹਿਲਾ ਗੁਰਦੇਵ ਸਿੰਘ ਹੈ ਗਲੀਲੀਪੁਰ ਪਿੰਡ ਦਾ, ਉਹਨੂੰ ਤੀਹ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਉਹਦੇ ਘਰੋਂ ਚੁੱਕਿਆ ਸੀ ਦੂਸਰੇ ਹੈਗੇ ਆ ਸਰਦਾਰ ਸੁਖਵੰਤ ਸਿੰਘ ਪੰਜ ਫਰਵਰੀ ਉੱਨੀ ਸੌ ਤਰਾਨਵੇਂ ਨੂੰ ਉਹਨਾਂ ਨੂੰ ਉਹਨਾਂ ਦੇ ਘਰੋਂ ਚੁੱਕਿਆ ਤੇ ਇਹਨਾਂ ਦਾ ਪਿੰਡ ਸੀ ਬਾਹਮਣੀ ਵਾਲਾ ਇਹ ਜਿਹੜੇ ਹੈਗੇ ਆ ਤਰਨਤਾਰਨ ਜ਼ਿਲ੍ਹਾ ਤੇ ਪੱਟੀ ਇਲਾਕੇ ਦੇ ਵਿੱਚ ਪੈਂਦੇ ਸੀ ਦੋਨੇ ਚੱਕਣ ਵਾਲੇ ਜਿਹੜੇ ਪੁਲਿਸ ਵਾਲੇ ਸੀ, ਉਹਨਾਂ ਨੇ ਅਗਲੇ ਦਿਨ ਛੇ ਫਰਵਰੀ ਨੂੰ ਇੱਕ ਇਨਕਾਊਂਟਰ ਬਣਾਤਾ।
ਜੀ। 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 ਜੀ।
ਕਹਾਣੀ ਬਣਾਈ ਪੁਲਿਸ ਦੀ ਜਿਹੜੀ ਪੁਰਾਣੀ ਹੁੰਦੀ ਸੀ ਕਿ ਨਾਕਾ ਲੱਗਿਆ ਹੋਇਆ ਸੀ, ਦੋ ਆਦਮੀ ਟਰੈਕਟਰ ਤੇ ਆਉਂਦੇ ਸੀ ਔਰ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕਰਤੀ। ਡਿਫੈਂਸ ਦੇ ਵਿੱਚ ਪੁਲਿਸ ਨੇ ਆਤਮ ਰੱਖਿਆ ਵਿੱਚ ਫਾਇਰਿੰਗ ਕਰਤੀ, ਦੋਨੋਂ ਬੰਦੇ ਮਾਰੇ ਗਏ ਤੇ ਅਸੀਂ ਸੰਸਕਾਰ ਕਰਤਾ ਇਹ ਮਾਮਲਾ ਜਿਹੜਾ ਹੈਗਾ ਜੀ ਉੱਨੀ ਸੌ ਪਚਾਨਵੇਂ ਦੇ ਵਿੱਚ ਆ ਕੇ ਹਾਈ ਸੁਪਰੀਮ ਕੋਰਟ ਜਾਂਦਾ ਹੈ।
ਜੀ।
ਸੁਪਰੀਮ ਕੋਰਟ ਦੇ ਵਿੱਚ ਕਾਫੀ ਇਹਦੇ ਤੇ ਜਿਹੜੀ ਇਹ ਵਿਚਾਰ ਹੁੰਦੀ ਹੈ ਤੇ ਫਿਰ ਸੀਬੀਆਈ ਕੇਸ ਜਿਹੜਾ ਹੈਗਾ ਰਜਿਸਟਰ ਕਰਨ ਦਾ ਆਰਡਰ ਹੋ ਜਾਂਦਾ ਹੈ ਸੀਬੀਆਈ ਕੇਸ ਰਜਿਸਟਰ ਕਰਦੀ ਹੈ, ਲੰਬਾ ਸਮਾਂ ਇਹਦੇ ਤੇ ਪੜਤਾਲ ਹੁੰਦੀ ਰਹਿੰਦੀ ਹੈ, ਸਬੂਤ ਇਕੱਠੇ ਕੀਤੇ ਜਾਂਦੇ ਹੈ, ਪਰ ਅਲਟੀਮੇਟਲੀ ਇਹਦੇ ਤੇ ਫਿਰ ਰੋਕ ਲੱਗ ਜਾਂਦੀ ਹੈ ਰੋਕ ਲੱਗਦੀ ਹੈ ਕਿਉਂਕਿ ਜਿਹੜੀ ਮਨਜ਼ੂਰੀ ਹੁੰਦੀ ਹੈ, ਸੈਂਕਸ਼ਨ ਹੁੰਦੀ ਹੈ, ਉਹ ਸੈਂਕਸ਼ਨ ਨਹੀਂ ਸੀ ਮਿਲੀ ਤੇ ਸੈਂਕਸ਼ਨ ਦੀ ਵਜ੍ਹਾ ਕਾਰਨ ਬਹੁਤ ਲੰਬਾ ਸਮਾਂ ਇਹ ਫਾਈਲ ਜਿਹੜੀ ਹੈਗੀ ਹੈ ਅਟਕੀ ਰਹੀ, ਇਹਦੇ ਤੇ ਕੋਈ ਕੋਈ ਕਾਰਵਾਈ ਨਹੀਂ ਹੋਈ।
ਜੀ। ਜੀ।
ਇੱਕ ਵਿਲੱਖਣ ਗੱਲ ਇਹ ਹੈ ਕਿ ਜਿਹੜੀ ਸੀਬੀਆਈ ਦੀ ਫਾਈਲ ਸੀ, ਸੀਬੀਆਈ ਨੇ ਕੋਰਟ ਦੇ ਵਿੱਚ ਜਿਹੜਾ ਕੇਸ ਪੇਸ਼ ਕੀਤਾ ਸੀ, ਉਸ ਕੇਸ ਦੀ ਫਾਈਲ ਜਿਹੜੀ ਹੈਗੀ ਆ ਉਹਦੇ ਕਾਫੀ ਸਾਰੇ ਡਾਕੂਮੈਂਟਸ ਜਾਂ ਆਪਾਂ ਕਹਿ ਦਈਏ ਫਾਈਲ ਹੀ ਉਹ ਅਦਾਲਤ 'ਚੋਂ ਗਾਇਬ ਹੋ ਗਈ।
ਜੀ,
ਇਹ ਆਪਣੇ ਆਪ ਦੇ ਵਿੱਚ ਤੁਸੀਂ ਦੇਖੋ ਕਿ ਬਹੁਤ ਵੱਡਾ ਅਪਰਾਧ ਹੈ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਸੀ ਉਹਦੇ ਵਿੱਚ ਚਲੋ ਲੋਕਲ ਪੁਲਿਸ ਤਾਂ ਹੁੰਦੀ ਹੁੰਦੀ ਹੈ, ਉਸ ਵੇਲੇ ਪੱਟੀ ਥਾਣੇ ਦਾ ਇੱਕ ਬਦਨਾਮ ਡੀਐਸਪੀ ਸੀਤਾਰਾਮ ਜਿਹਦਾ ਜ਼ਿਕਰ ਬੜਾ ਮਤਲਬ ਪੁਲਿਸ ਮੁਕਾਬਲਿਆਂ 'ਚ ਆਉਂਦਾ, ਜਿਹੜੇ ਝੂਠੇ ਮੁਕਾਬਲੇ ਕੀਤੇ ਗਏ ਐ, ਤਸ਼ੱਦਦ ਦੇ ਵਿੱਚ ਆਉਂਦਾ ਹੈ, ਤੇ ਬਾਅਦ ਦੇ ਵਿੱਚ ਇਸੇ ਡੀਐਸਪੀ ਨੂੰ ਫਿਰ ਪ੍ਰਮੋਟ ਕਰਕੇ ਐਸਐਸਪੀ ਬਟਾਲਾ ਵੀ ਲਾਤਾ ਸੀ ਮਤਲਬ ਆਪਾਂ ਇਹ ਕਹਿ ਸਕਦੇ ਕਿ ਉਸ ਦੌਰ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਉਸ ਕਤਲੇਆਮ ਦੇ ਜਿਹੜੇ ਕੁਝ ਇੱਕ ਨਾਂ ਹੈ, ਉਹਨਾਂ ਨਾਵਾਂ ਦੇ ਵਿੱਚ ਇੱਕ ਸੀਤਾਰਾਮ ਵੀ ਸੀ।
ਜੀ। ਜੀ, ਜੀ। ਜੀ।
ਇਹ ਸਾਰਾ ਕੁਝ ਸੀਤਾਰਾਮ ਦੀ ਜੇਰੇ ਨਿਗਰਾਨੀ ਹੋਇਆ, ਸਭ ਕੁਝ ਇਹ ਮਾਮਲਾ ਹੋਇਆ। ਤੇ ਜੇ ਉਹ ਫਾਈਲ ਪੁਲਿਸ ਆਪਣੀ ਤੁਹਾਡੀ ਜੋ ਗਾਇਬ ਹੁੰਦੀ ਹੈ ਅਦਾਲਤ ਦੇ ਵਿੱਚੋਂ, ਉਹ ਡਾਕੂਮੈਂਟਸ ਜਿਹੜੇ ਹੈਗੇ ਆ ਡਿਸਅਪੀਅਰ ਹੋ ਜਾਂਦੇ ਆ, ਤਾਂ ਮਤਲਬ ਇਹ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਜਿਹੜੀ ਹੈਗੀ ਹੈ ਕਨਸਪੀਰੇਸੀ ਸੀ ਔਰ ਉਸ ਕਨਸਪੀਰੇਸੀ ਦੇ ਆਧਾਰ ਦੇ ਉੱਤੇ ਇਹ ਸਾਰਾ ਕੁਝ ਕੀਤਾ ਗਿਆ।
ਜੀ। ਜੀ।
ਫਿਰ ਅਦਾਲਤ ਦਾ ਹੁਕਮ ਹੋਇਆ, ਅਦਾਲਤ ਦੇ ਹੁਕਮ ਦੇ ਉੱਤੇ ਫਿਰ ਦੁਬਾਰਾ ਉਹ ਫਾਈਲ ਤਿਆਰ ਕੀਤੀ ਗਈ ਤੇ ਉਹ ਫਾਈਲ ਤਿਆਰ ਕਰਨ ਤੋਂ ਬਾਅਦ ਫਿਰ ਦੁਬਾਰਾ ਦੁਬਾਰਾ ਸੁਣਵਾਈ ਸ਼ੁਰੂ ਹੁੰਦੀ ਹੈ ਤੇ ਕਰਦਿਆਂ ਕਰਾਉਂਦਿਆਂ ਕੱਲ ਫਿਰ ਸੀਬੀਆਈ ਕੋਰਟ ਇਹਦੇ ਤੇ ਆਪਣਾ ਫੈਸਲਾ ਦਿੰਦੀ ਹੈ ਮੋਹਾਲੀ ਦੇ ਵਿੱਚ।
ਜੀ। ਜੀ।
ਟੋਟਲ ਗਿਆਰਾਂ ਬੰਦੇ ਸੀ ਜੀ ਇਹਦੇ ਵਿੱਚ ਮੁਲਜ਼ਮ, ਗਿਆਰਾਂ ਦੇ ਵਿੱਚੋਂ ਚਾਰ ਜਿਹੜੇ ਹੈਗੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਪੰਜਾਂ ਨੂੰ ਸ਼ੱਕ ਦੇ ਆਧਾਰ ਤੇ ਬਰੀ ਕਰ ਦਿੱਤਾ ਹੈ ਔਰ ਦੋ ਬੰਦੇ ਹੈ ਜਿਹੜੇ ਇਹਨਾਂ ਨੂੰ ਸਜ਼ਾ ਕਰਤੀ ਹੈ। ਇੱਕ ਇਹ ਸੀਤਾਰਾਮ ਡੀਐਸਪੀ ਹੈ ਉਸ ਵੇਲੇ ਪੱਟੀ ਦਾ ਤੇ ਦੂਜਾ ਜਿਹੜਾ ਸੀ ਰਾਜਪਾਲ ਸੀ ਉਸ ਵੇਲੇ ਦਾ ਐਸਐਚਓ, ਇਹਨਾਂ ਦੋਨਾਂ ਨੂੰ। ਖੈਰ ਗੱਲ ਇਹ ਹੈ ਜੀ, ਕੁੱਲ ਮਿਲਾ ਕੇ ਆਪਾਂ ਦੇਖੀਏ ਕਿ ਸੀਤਾਰਾਮ ਜੀ ਨੂੰ ਇੰਡੀਅਨ ਸਟੇਟ ਜਾਂ ਪੰਜਾਬ ਆਪਾਂ ਕਹਿ ਦਈਏ ਭਾਰਤ ਦੀ ਹਕੂਮਤ ਪੂਰੀ ਤਰ੍ਹਾਂ ਬਚਾਉਣ ਵਾਸਤੇ ਯਤਨਸ਼ੀਲ ਸੀ ਤੇ ਜੇ ਬੱਤੀ ਸਾਲਾਂ ਬਾਅਦ ਉਸ ਬੰਦੇ ਨੂੰ ਵੀ ਸਜ਼ਾ ਹੋ ਜਾਂਦੀ ਹੈ ਤਾਂ ਫਿਰ ਥੋੜਾ ਬਹੁਤਾ ਆਪਾਂ ਨੂੰ ਮਤਲਬ ਹੈ ਵੀ ਇਹ ਠੀਕ ਹੈ, ਅਦਾਲਤਾਂ ਦਾ ਕੰਮ ਆਪਣੀ ਥਾਂ ਦੇ ਉੱਤੇ ਹੈ, ਲੇਕਿਨ ਮੈਂ ਸਮਝਦਾ ਕਿ ਸਭ ਤੋਂ ਵੱਡਾ ਕ੍ਰੈਡਿਟ ਉਹਨਾਂ ਪਰਿਵਾਰਾਂ ਨੂੰ ਦੇਣਾ ਬਣਦਾ ਹੈ ਜਿਨ੍ਹਾਂ ਪਰਿਵਾਰਾਂ ਨੇ ਐਡੇ ਵੱਡੇ ਬੰਦਿਆਂ ਦੇ ਨਾਲ, ਜਿਨ੍ਹਾਂ ਦੇ ਕੋਲੇ ਅਥਾਹ ਤਾਕਤ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ, ਜਿਨ੍ਹਾਂ ਦੇ ਕੋਲੇ ਇਹ ਜਿਹੜੀ ਸਰਕਾਰੀ ਹਮਾਇਤ ਦੀ ਕੋਈ ਕਮੀ ਨਹੀਂ ਸੀ।
ਜੀ ਜੀ ਜੀ। ਜੀ ਜੀ
ਔਰ ਸੀਤਾਰਾਮ ਜਿਹੜਾ ਹੈਗਾ ਆਪ ਉਹਨੇ ਆਪਣੇ ਬੇਟੇ ਨੂੰ ਵੀ ਪੁਲਿਸ ਦੇ ਵਿੱਚ ਭਰਤੀ ਕਰਵਾ ਲਿਆ ਸੀ ਔਰ ਮੈਨੂੰ ਪਤਾ ਲੱਗਿਆ ਕਿ ਇਸ ਵੇਲੇ ਉਹ ਵੀ ਕਿਸੇ ਜ਼ਿਲ੍ਹੇ ਦੇ ਵਿੱਚ ਐਸਪੀ ਲੱਗਿਆ ਹੋਇਆ ਹੈ।
ਜੀ।
ਇੰਨੇ ਪਾਵਰਫੁਲ ਬੰਦਿਆਂ ਦੇ ਨਾਲ ਸਧਾਰਨ ਬੰਦਿਆਂ ਵੱਲੋਂ, ਸਧਾਰਨ ਪਰਿਵਾਰਾਂ ਵੱਲੋਂ ਚੰਦੀ ਸਾਹਿਬ ਲੜਾਈ ਲੜਨੀ ਕੋਈ ਸੌਖੀ ਗੱਲ ਨਹੀਂ ਹੁੰਦੀ।
ਬਿਲਕੁਲ ਜੀ।
ਤੇ ਹੁਣ ਪਰਿਵਾਰਾਂ ਨੇ ਇਹ ਗੱਲ ਕਹੀ ਹੈ ਕਿ ਇੱਕ ਪਰਿਵਾਰ ਨੇ ਤਾਂ ਕਹੀ ਹੈ ਗੱਲ ਕਿ ਚਲੋ ਤਸੱਲੀ ਹੋਈ, ਇਨਸਾਫ ਕੁਛ ਤਾਂ ਮਿਲਿਆ, ਪਰ ਉਹਨਾਂ ਦੀ ਮੁਕੰਮਲ ਤਸੱਲੀ ਨਹੀਂ ਹੋਈ।
ਜੀ।
ਉਹ ਕਹਿੰਦੇ ਮੁਕੰਮਲ ਤਸੱਲੀ ਉਦੋਂ ਹੀ ਹੋਊ, ਜਿਹੜੇ ਮਰ ਗਏ ਉਹ ਤਾਂ ਮਰ ਗਏ, ਜਿਹੜੇ ਜਿਉਂਦੇ ਆ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਬਰੀ ਕੀਤਾ, ਸਜ਼ਾ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ।
ਜੀ।
ਤੇ ਹੁਣ ਇਹ ਦੇਖਦੇ ਹਾਂ ਆਪਾਂ ਕਿ ਉਹ ਕਹਿੰਦੇ ਵੀ ਅਸੀਂ ਜਾਵਾਂਗੇ ਹਾਈ ਕੋਰਟ, ਅਪੀਲ ਕਰਾਂਗੇ, ਅਪੀਲ ਹਾਈ ਕੋਰਟ ਇਹ ਵੀ ਕਰਨਗੇ।
ਜੀ।
ਤੇ ਵਿਲੱਖਣ ਗੱਲ ਇਹ ਹੈ ਕਿ ਜਿਸ ਸੀਤਾਰਾਮ ਨੂੰ ਹੁਣ ਕੈਦ ਹੋਈ ਹੈ ਚੰਦੀ ਸਾਹਿਬ, ਇਸ ਵੇਲੇ ਉਹਦੀ ਉਮਰ ਅੱਸੀ ਸਾਲ ਹੈ
ਜੀ।
ਔਰ ਦੂਜਾ ਜਿਹੜਾ ਹੈਗਾ ਉਹਦੀ ਮੇਰਾ ਖਿਆਲ ਹੈ ਵੀ ਪਚਵੰਜਾ ਛਪੰਜਾ ਸਾਲ ਹੈ। ਇਹਦਾ ਮਤਲਬ ਹੈ ਵੀ ਉਹ ਤਾਂ ਉਸ ਵੇਲੇ ਯੰਗ ਹੀ ਸੀ, ਉਹਨੇ ਉਸ ਵੇਲੇ ਜਦੋਂ ਇਹ ਸਾਰਾ ਕੁਝ ਕੀਤਾ ਸੀ।
ਬਿਲਕੁਲ ਜੀ।
ਇਹ ਕਿਤੇ ਕਿਤੇ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇਹੋ ਜਿਹੇ ਫੈਸਲੇ ਆਉਂਦੇ ਹੈ। ਇਹਨਾਂ ਫੈਸਲਿਆਂ ਨੂੰ ਜੇ ਆਪਾਂ ਜੋੜ ਕੇ ਦੇਖੀਏ ਹੁਣ, ਕਿਉਂਕਿ ਹਕੂਮਤ ਦਾ ਜਦੋਂ ਰੰਗ ਬਦਲਦਾ ਹੈ ਉਦੋਂ ਥੋੜੀ ਬਹੁਤੀ ਮਤਲਬ ਤਬਦੀਲੀ ਵੀ ਹੁੰਦੀ ਹੈ।
ਜੀ।
ਜੇ ਆਪਾਂ ਦੇਖੀਏ ਸੱਜਣ ਕੁਮਾਰ ਨੂੰ ਵੀ ਤਾਂ ਹੁਣ ਦੋ ਮਾਮਲਿਆਂ 'ਚ ਕੈਦ ਹੋਈ ਹੈ ਨਾ, ਤਿੰਨ ਉਮਰ ਕੈਦਾਂ ਨੂੰ ਹੋ ਚੁੱਕੀਆਂ।
ਬਿਲਕੁਲ।
ਇੱਕ ਮਾਮਲਾ ਜਿਹੜਾ ਹੈਗਾ ਅਜੇ ਤੱਕ ਉਹਦਾ ਪੈਂਡਿੰਗ ਪਿਆ, ਉਹਦੀ ਕੋਈ ਅਪੀਲ ਵਗੈਰਾ ਚੱਲਦੀ ਹੈ, ਸ਼ਾਇਦ ਉਹਦੇ ਵਿੱਚ ਵੀ ਉਹਨੂੰ ਸਜ਼ਾ ਹੋ ਜਾਏ। ਵੈਸੇ ਉਹਨੇ ਵੀ ਆਪਣੇ ਖਿਲਾਫ ਜਿਹੜੇ ਆਪਣੇ ਜਿਹੜੇ ਫੈਸਲੇ ਆਏ ਹੈ, ਇੱਕ ਫੈਸਲੇ ਨੂੰ ਉਹਨੇ ਵੀ ਚੁਣੌਤੀ ਦਿੱਤੀ ਹੋਈ ਹੈ, ਪਰ ਭਾਵੇਂ ਦੇਰ ਨਾਲ ਹੀ ਆਉਣ ਇਹੋ ਜਿਹੇ ਫੈਸਲੇ, ਜਿਹੜੇ ਇਹ ਫੈਸਲੇ ਹੁੰਦੇ ਇਹਨਾਂ ਨੂੰ welcome ਕਰਨਾ ਚਾਹੀਦਾ।
ਜੀ ਹੂੰ ਹੂੰ
ਅਸੀਂ welcome ਕਰਦੇ ਹਾਂ। ਮੈਂ ਫਿਰ ਕੰਗ੍ਰੈਚੁਲੇਟ ਕਰੂੰਗਾ, ਬਣਦੀ ਨਹੀਂ ਕਿ ਕੋਈ ਜਿਨ੍ਹਾਂ ਦੇ ਪਰਿਵਾਰਾਂ ਦੇ ਮੁਖੀ ਬਣ ਕੇ ਉਹਨਾਂ ਦੀਆਂ ਵਿਚਾਰਿਆਂ ਦੀਆਂ ਕਾਹਦੀਆਂ ਵਧਾਈਆਂ, ਪਰ ਇਨਸਾਫ ਵਾਸਤੇ ਜਿਨ੍ਹਾਂ ਨੇ ਲੜਾਈ ਲੜੀ ਹੈ ਉਹ ਵਧਾਈ ਦੇ ਪਾਤਰ ਹੈ।
ਜੀ
ਉਹਨਾਂ ਨੂੰ ਜ਼ਰੂਰ ਜਿਹੜਾ ਹੈਗਾ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਨਾਲ ਇਹਨਾਂ ਦੀ ਮਦਦ ਕੀਤੀ ਹੈ, ਕਿਉਂਕਿ ਇਹੋ ਜਿਹਾ ਮਾਮਲਾ ਜਿਹੜਾ ਇਹੋ ਜਿਹੀ ਲੜਾਈ ਹੈ ਚੰਦੀ ਸਾਹਿਬ, ਬੰਦਾ ਇਕੱਲਿਆਂ ਨਹੀਂ ਲੜ ਸਕਦਾ।
ਜੀ
ਉਹਦੇ ਵਿੱਚ ਵੀ ਲੋਕਾਂ ਦੀ, ਆਮ ਲੋਕਾਂ ਦੀ, ਰਿਸ਼ਤੇਦਾਰਾਂ ਦੀ, ਸੱਜਣਾ ਮਿੱਤਰਾਂ ਦੀ, ਮਨੁੱਖੀ ਅਧਿਕਾਰਾਂ ਲਈ ਲੜਨ ਵਾਲੇ ਲੋਕਾਂ ਦੀ, ਜੇ ਆਪਾਂ ਦੇਖੀਏ ਜਦੋਂ ਮਾਝੇ ਦੀ ਗੱਲ ਕਰਦੇ ਤਾਂ ਮਾਝੇ ਦੇ ਵਿੱਚ ਕੁਝ ਸ਼ਖਸੀਅਤਾਂ ਹੈਗੀਆਂ ਜਿਹੜੀਆਂ ਲੜਾਈਆਂ ਲੜਦੀਆਂ, ਜਿਵੇਂ ਕਿ ਸਾਡੇ ਆਪਣੇ ਇੱਕ ਲਿਸਨਰ ਸਾਹਿਬ ਵੀ ਹੈ ਝਬਾਲ ਸਾਹਿਬ, ਉਹ ਆਪ ਪੁਲਿਸ ਦੇ ਵਿੱਚ ਸੀਗੇ, ਲੇਕਿਨ ਉਹਨਾਂ ਨੇ ਪੁਲਿਸ ਦੀ ਨੌਕਰੀ ਛੱਡ ਕੇ ਇਹ ਆ ਕੇ ਜਿਹੜਾ ਹੈਗਾ ਮਨੁੱਖੀ ਅਧਿਕਾਰਾਂ ਵਾਲੀ ਲੜਾਈ ਲੜਨ ਦਾ ਬੀੜਾ ਚੁੱਕਿਆ।
ਹੂੰ ਹੂੰ ਜੀ ਜੀ
ਇਸੇ ਤਰ੍ਹਾਂ ਬੀਬੀ ਪਰਮਜੀਤ ਕੌਰ ਖਾਲੜਾ, ਜਿਨ੍ਹਾਂ ਦੇ ਆਪਣੇ ਪਤੀ ਨੂੰ ਸਿਰਫ ਇਸ ਲਈ ਲਾਸ਼ ਦੇ ਵਿੱਚ ਤਬਦੀਲ ਕਰਤਾ ਸੀ ਕਿਉਂਕਿ ਉਹਨਾਂ ਨੇ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦਾ ਮਾਮਲਾ ਉਠਾਇਆ ਸੀ, ਔਰ ਜਿਹੜਾ ਮਾਮਲਾ ਉਹਨਾਂ ਨੇ ਉਠਾਇਆ ਸੀ ਦੇਸ਼ ਦੀ ਸੁਪਰੀਮ ਕੋਰਟ ਵੀ ਇਹ ਪ੍ਰਵਾਨ ਕਰ ਚੁੱਕੀ ਹੈ ਕਿ ਲਗਭਗ ਦੋ ਹਜ਼ਾਰ ਬੰਦਿਆਂ ਨੂੰ ਝੂਠਿਆਂ ਮੁਕਾਬਲਿਆਂ ਦੇ ਵਿੱਚ ਮਾਰ ਕੇ ਅਣਪਛਾਤੇ ਕਹਿ ਕੇ ਉਹਨਾਂ ਦਾ ਸੰਸਕਾਰ ਕਰਤਾ ਸੀ, ਔਰ ਪੀੜਤ ਪਰਿਵਾਰਾਂ ਨੂੰ ਸੁਪਰੀਮ ਕੋਰਟ ਦੇ ਹੁਕਮ ਦੇ ਉੱਤੇ ਮੁਆਵਜ਼ਾ ਵੀ ਮਿਲਿਆ ਸੀ।
ਜੀ ਜੀ ਹੂੰ ਹੂੰ ਜੀ
ਸੋ ਜਿਹੜੇ ਅਤਿਆਚਾਰ ਹੋਇਆ, ਜਿਹੜਾ ਘਾਣ ਹੋਇਆ ਮਨੁੱਖਤਾ ਦਾ, ਮਨੁੱਖਤਾ ਦੇ ਇਸ ਘਾਣ ਦੇ ਵਿਰੁੱਧ ਲੜਾਈ ਲੜਨ ਵਾਲੇ ਜਿਹੜੇ ਹੈਗੇ ਜੀ ਅੱਜ ਦੇ ਯੁੱਗ ਦੇ ਵਿੱਚ ਮੈਂ ਕਹੂੰਗਾ ਸਭ ਤੋਂ ਵੱਡੇ ਦੇਸ਼ ਭਗਤ ਤੇ ਸਭ ਤੋਂ ਵੱਡੇ ਯੋਧੇ ਉਹ ਹੈ, ਉਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ ਜੀ।
ਹੂੰ ਹੂੰ।